ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੱਲ੍ਹ ਤੋਂ ਦਾਸ ਨੇ ਆਪ ਜੀ ਦੇ ਨਾਲ ਮੌਨ ਵਰਤੇ ਦੇ ਵਿਸ਼ੇ ਦੀ ਵਿਚਾਰ ਕਰਨੀ ਸ਼ੁਰੂ ਕੀਤੀ ਹੈ। ਕੱਲ੍ਹ ਅਸੀਂ ਇੱਕ ਤੇ ਬੇਸਿਕਲੀ ਸਮਝਿਆ ਸੀ ਕਿ ਮੌਨ ਵਰਤ ਕੀ ਹੈ, ਇਹ ਕਨਸੈਪਟ ਕੀ ਹੈ, ਵਿਚਾਰਧਾਰਾ ਕੀ ਹੈ, ਔਰ ਨਾਲ ਹੀ ਉਹਦੇ ਪਹਿਲਾ ਭਾਗ ਵੀ ਸ਼ੁਰੂ ਕੀਤਾ ਸੀ ਕਿ ਕੀ ਮੌਨ ਵਰਤ ਰੱਖਣਾ ਚਾਹੀਦਾ, ਧਰਮ ਦਾ ਕੰਮ ਹੈ। ਇੱਕ ਪ੍ਰਮਾਣ ਕੱਲ੍ਹ ਸਾਂਝਾ ਕੀਤਾ ਸੀ, ਅੱਜ ਤਿੰਨ ਪ੍ਰਮਾਣ ਹੋਰ ਇਹਦੇ ਬਾਰੇ ਸਾਂਝੇ ਕਰਨੇ ਨੇ। ਜਿਹੜਾ ਪਹਿਲਾ ਪ੍ਰਮਾਣ ਮੈਂ ਆਪ ਜੀ ਨਾਲ ਸਾਂਝਾ ਕਰਨ ਲੱਗਾ, ਇਹ ਗੁਰੂ ਅਰਜਨ ਸਾਹਿਬ ਜੀ ਦਾ ਉਚਾਰਨ ਕੀਤਾ ਹੋਇਆ ਬਿਹਾਗੜਾ ਰਾਗ ਦੇ ਵਿੱਚ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ। ਬੋਲ ਸੋ ਧਰਮੀੜਿਆ ਮੋਨ ਕਤ ਧਾਰੀ ਰਾਮ, ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਵਹਾਰੀ ਰਾਮ। ਤੂੰ ਨੇਤਰੀ ਦੇਖ ਚੱਲਿਆ ਮਾਇਆ ਬਿਵਹਾਰੀ ਰਾਮ। ਜਿਹੜੇ ਸਾਰੀ ਜ਼ਿੰਦਗੀ ਮਾਇਆ ਦੇ ਵਿਵਹਾਰ ਦੇ ਵਿੱਚ ਪਏ ਰਹੇ, ਮਾਇਆ ਧੰਦਿਆਂ ਦੇ ਵਿੱਚ ਹੀ ਉਲਝੇ ਰਹੇ, ਖਾਲੀ ਹੱਥ ਸੰਸਾਰ ਤੋਂ ਤੁਰ ਪਏ, ਕਮਾਈ ਕਰਦੇ ਰਹੇ, ਬੜੀ ਕਮਾਈ ਕੀਤੀ, ਮਹਿਲ ਮਾੜੀਆਂ ਬਣਾਈਆਂ, ਵੱਡੀਆਂ ਵੱਡੀਆਂ ਗੱਡੀਆਂ, ਵੱਡੇ ਵੱਡੇ ਕਾਰੋਬਾਰ, ਸਭ ਕੁਝ ਇੱਥੇ ਹੀ ਰਹਿ ਗਿਆ। ਮਾਇਆ ਦਾ ਵਿਵਹਾਰ ਕਰ ਕਰਕੇ ਖਾਲੀ ਹੱਥ ਤੁਰ ਗਏ। ਤੂੰ ਆਪ ਵੇਖ ਰਿਹਾ, ਤੂੰ ਨੇਤਰੀ ਦੇਖ। ਇਸ ਕਰਕੇ ਸਤਿਗੁਰੂ ਸਮਝਾਉਂਦੇ ਨੇ, ਬੋਲ ਸੋ ਧਰਮੀੜਿਆ, ਤੂੰ ਸੰਸਾਰ ਦੇ ਵਿੱਚ ਸਭ ਤੋਂ ਸ਼੍ਰੋਮਣੀ ਹੈ। ਅਵਰ ਜੋਨ ਤੇਰੀ ਪਨਿਹਾਰੀ, ਇਸ ਧਰਤੀ ਪੈ ਤੇਰੀ ਸਿਕਦਾਰੀ। ਧਰਮ ਦੇ ਖੇਤਰ ਦੇ ਵਿੱਚ ਧਰਮ ਕਮਾਉਣ ਵਾਸਤੇ ਸਭ ਤੋਂ ਉੱਪਰ ਤੂੰ ਸ਼੍ਰੋਮਣੀ ਹੈ। ਤੇ ਫਿਰ ਜੇ ਤੂੰ ਸੱਚ ਵਿੱਚ ਧਰਮੀ ਹੈ ਤੇ ਮੌਨ ਧਾਰ ਕੇ ਕਿਉਂ ਬਹਿ ਗਿਆ, ਚੁੱਪ ਕਰਕੇ ਕਿਉਂ ਬਹਿ ਗਿਆ? ਕੁਝ ਬੋਲ, ਉਸ ਅਕਾਲ ਪੁਰਖ ਦੀ ਸਿਫਤ ਸਲਾਹ ਦੇ ਬੋਲ ਬੋਲ, ਕੋਈ ਹੋਰ ਵੀ ਸੁਣੇ, ਕੋਈ ਹੋਰ ਵੀ ਉਸ ਰਾਹ 'ਤੇ ਤੁਰ ਪਵੇ। ਕੋਈ ਧਰਮ ਅਨੁਸਾਰ ਜੀਣ ਦੀ ਜਾਚ ਦੂਜਿਆਂ ਨੂੰ ਵੀ ਦੱਸ, ਆਪ ਤੇ ਸਿੱਖੀ ਹੋਏਗੀ ਤਾਂ ਹੀ ਧਰਮੀ ਕਹਾਉਣਾ ਹੈ, ਦੂਜੇ ਨੂੰ ਵੀ ਦੱਸ ਕਿ ਇਹ ਸਿੱਖਿਆ ਕਿ ਚੁੱਪ ਕਰਕੇ ਬਹਿ ਜਾਵਾਂ। ਮੌਨ ਕਤ ਧਾਰੀ ਰਾਮ, ਕਾਹਦੇ ਵਾਸਤੇ ਮੌਨ ਧਾਰ ਕੇ ਬੈਠਾ ਹੈ? ਸਤਿਗੁਰੂ ਨੇ ਇੱਕ ਤਾਨਾ ਮਾਰਿਆ, ਇੱਕ ਪਾਸੇ ਤੂੰ ਵੱਡਾ ਧਰਮੀ ਕਹਾਉਣਾ ਹੈ, ਤੇ ਬਜਾਏ ਇਸ ਦੇ ਕਿ ਜੇ ਕੁਝ ਤੇਰੇ ਪੱਲੇ ਹੈ ਤੇ ਕੁਝ ਦੂਜਿਆਂ ਨੂੰ ਸਿੱਖਿਆ ਦੇ ਕੇ ਉਹਨਾਂ ਦੇ ਜੀਵਨ ਨੂੰ ਵੀ ਸੁਧਾਰੇ, ਆਪ ਚੁੱਪ ਧਰ ਕੇ ਬਹਿ ਗਿਆ। ਇਹ ਕਿਹੋ ਜਿਹਾ ਧਰਮ ਹੋਇਆ? ਗੁਰਬਾਣੀ ਨੇ ਇਸ ਚੁੱਪ ਕਰਕੇ ਮੌਨ ਧਾਰ ਕੇ ਬਹਿਣ ਦੇ ਜ਼ਬਾਨ ਹੁੰਦਿਆਂ ਅਕਾਲ ਪੁਰਖ ਨੇ ਬੋਲਣ ਲਈ ਜ਼ਬਾਨ ਦਿੱਤੀ, ਉਹਦੇ ਕੁਦਰਤ ਦੇ ਨੇਮ ਤੋਂ ਬਾਹਰ ਜਾ ਰਿਹਾ ਤੂੰ। ਬੋਲਣ ਦੀ ਸਮਰੱਥਾ ਦਿੱਤੀ ਤੈਨੂੰ, ਪਰ ਉਸ ਬਖਸ਼ਿਸ਼ ਨੂੰ ਠੁਕਰਾ ਕੇ ਤੂੰ ਚੁੱਪ ਕਰਕੇ ਬਹਿ ਗਿਆ। ਸਤਿਗੁਰੂ ਦੀ ਬਾਣੀ ਤੇ ਸਾਨੂੰ ਸਮਝਾਉਂਦੀ ਹੈ। ਅਗਲਾ ਪ੍ਰਮਾਣ ਵੀ ਗੁਰੂ ਅਰਜਨ ਸਾਹਿਬ ਜੀ ਦਾ ਹੀ ਉਚਾਰਨ ਕੀਤਾ ਹੋਇਆ ਸੋਰਠ ਰਾਗ ਦੇ ਵਿੱਚ, ਜਿੱਥੇ ਪੰਜਵੇਂ ਨਾਨਕ ਬਖਸ਼ਿਸ਼ ਕਰਦੇ ਨੇ, ਪ੍ਰਭ ਬਾਣੀ ਸ਼ਬਦ ਸੁਵਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਪ੍ਰਭ ਬਾਣੀ ਅਕਾਲ ਪੁਰਖ ਦੀ ਬਾਣੀ ਕਿਵੇਂ ਪ੍ਰਗਟ ਹੋਈ ਹੈ? ਸ਼ਬਦ ਸੁਭਾਖਿਆ, ਸੋਹਣਾ ਸ਼ਬਦ ਹੈ, ਗੁਰੂ ਰਾਹੀਂ ਪ੍ਰਗਟ ਹੋਇਆ, ਗੁਰੂ ਨੇ ਬੋਲ ਕੇ ਸੁਣਾਇਆ ਸਾਨੂੰ, ਗੁਰੂ ਦਾ ਉਚਾਰਨ ਕੀਤਾ ਹੋਇਆ ਪ੍ਰਭੂ ਦੀ ਬਾਣੀ। ਗੁਰੂ ਨੇ ਤੇ ਅਕਾਲ ਪੁਰਖ ਦਾ ਇਲਾਹੀ ਗਿਆਨ ਬਾਣੀ ਰਾਹੀਂ ਬੋਲ ਕੇ, ਉਚਾਰਨ ਕਰਕੇ, ਲਿਖ ਕੇ ਤੁਹਾਡੇ ਤੱਕ ਪਹੁੰਚਾਤਾ। ਹੁਣ ਸਾਡਾ ਕੰਮ ਹੈ ਗਾਵੋ ਸੁਣੋ ਪੜੋ ਨਿਤ ਭਾਈ। ਇਹਨੂੰ ਪੜ੍ਹੀਏ ਵੀ, ਸੁਣੀਏ ਵੀ ਤੇ ਗਾਈਏ ਵੀ। ਤੇ ਗਾਣ ਵਾਸਤੇ ਤਾਂ ਬੋਲਣਾ ਪਏਗਾ। ਗਾਵੋ ਤੋਂ ਗੱਲ ਸ਼ੁਰੂ ਕੀਤੀ ਹੈ, ਗਾਵੋ ਸੁਣੋ ਪੜੋ ਨਿਤ ਭਾਈ, ਨਿਤ। ਤੇ ਜੇ ਤੂੰ ਇਹ ਕੰਮ ਕਰ ਲਏਗਾ, ਗਾਏਗਾ, ਸੁਣੇਗਾ, ਪੜ੍ਹੇਗਾ ਔਰ ਨੇਮ ਦੇ ਨਾਲ ਪੜ੍ਹੇਗਾ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ, ਤੇਰੇ ਜੀਵਨ 'ਚ ਆਉਣ ਵਾਲੀਆਂ ਰੁਕਾਵਟਾਂ ਤੋਂ ਗੁਰੂ ਤੈਨੂੰ ਬਚਾ ਲਏਗਾ। ਰਾਖਿਆ ਇੱਥੇ ਮਤਲਬ ਬਚਾ ਲਿਆ, ਭਾਵ ਉਹੀ ਹੈ ਵੀ ਜਿਹਨੇ ਗਾ ਲਿਆ, ਸੁਣ ਲਿਆ, ਪੜ੍ਹ ਲਿਆ, ਉਹਨੂੰ ਵਿਕਾਰੀ ਜੀਵਨ ਤੋਂ ਬਚਾ ਲਿਆ ਸਤਿਗੁਰੂ ਨੇ। ਵਿਕਾਰੀ ਜੀਵਨ ਤੋਂ ਬਚ ਬਚ ਗਿਆ, ਸਾਰੀਆਂ ਰੁਕਾਵਟਾਂ ਤੋਂ ਬਚ ਗਿਆ। ਸਾਡੇ ਜੀਵਨ ਦੇ ਵਿੱਚ ਅਸਲੀ ਰੁਕਾਵਟਾਂ ਤਾਂ ਸਾਡਾ ਵਿਕਾਰ ਨੇ, ਵਿਕਾਰਾਂ ਤੋਂ ਪੈਦਾ ਹੋਣ ਵਾਲਾ ਜੀਵਨ ਹੈ, ਵਿਕਾਰਾਂ 'ਚ ਗਲਤਾਨ ਹੋਇਆ ਜੀਵਨ ਹੈ।
ਅੱਜ ਦਾ ਤੀਸਰਾ ਪ੍ਰਮਾਣ ਗੁਰੂ ਅਮਰਦਾਸ ਪਾਤਸ਼ਾਹ ਜੀ ਦਾ ਉਚਾਰਨ ਕੀਤਾ ਹੋਇਆ ਹੈ। ਤੇ ਇੱਥੇ ਤੀਜੇ ਨਾਨਕ ਬਖਸ਼ਿਸ਼ ਕਰਦੇ ਨੇ, ਭਗਤਾਂ ਕਾ ਬੋਲਿਆ ਪ੍ਰਵਾਨ ਹੈ, ਦਰਗਹਿ ਪਵੈ ਥਾਏ, ਭਗਤਾਂ ਤੇਰੀ ਟੇਕ ਰਤੇ ਸਚ ਨਾਏ। ਭਗਤਾਂ ਕਾ ਬੋਲਿਆ ਪ੍ਰਵਾਨ ਹੈ। ਜੇ ਕੋਈ ਮੰਦੇ ਲਫ਼ਜ਼ ਬੋਲਣ ਵਾਲਾ ਚੁੱਪ ਕਰਕੇ ਬਹਿ ਜਾਏ, ਉਹ ਤਾਂ ਮੰਨਣ ਵਾਲੀ ਗੱਲ ਹੈ ਵੀ ਚਲੋ ਗੰਦਗੀ ਤੋਂ ਬਚ ਗਏ। ਇੱਕ ਪਾਸੇ ਤੂੰ ਆਪਣੇ ਆਪ ਨੂੰ ਧਰਮੀ ਅਖਵਾਉਂਦਾ ਹੈ ਤੇ ਸਤਿਗੁਰੂ ਨੇ ਤਾਂ ਇੱਕ ਫੈਸਲਾ ਦਿੱਤਾ ਕਿ ਭਗਤਾਂ ਕਾ ਬੋਲਿਆ ਪ੍ਰਵਾਨ ਹੈ। ਉਹ ਤੇ ਚੰਗਾ ਹੈ, ਉਹ ਤੇ ਸਫਲ ਹੈ, ਉਹ ਤੇ ਅਕਾਲ ਪੁਰਖ ਦੀ ਦਰਗਾਹ 'ਚ ਵੀ ਕਬੂਲ ਹੁੰਦਾ ਹੈ, ਪ੍ਰਵਾਨ ਹੁੰਦਾ ਹੈ, ਦਰਗਾਹ ਪਵੈ ਥਾਏ। ਜਿਹੜਾ ਬੋਲ ਹੁਣ ਜੇ ਤੂੰ ਸੱਚਮੁੱਚ ਧਰਮੀ ਹੈ, ਤੂੰ ਧਰਮ ਕਮਾਇਆ ਜੀਵਨ ਦੇ ਵਿੱਚ, ਤੇ ਤੇਰਾ ਬੋਲਿਆ ਤਾਂ ਸਫਲ ਹੈ, ਕਿਉਂਕਿ ਉਹਦੇ ਨਾਲ ਕਈਆਂ ਨੂੰ ਨਵਾਂ ਜੀਵਨ ਦਾਨ ਮਿਲਣਾ ਹੈ, ਕਈਆਂ ਨੂੰ ਜਾਂਚ ਸਿੱਖਣ ਨੂੰ ਮਿਲਣੀ ਹੈ ਗੁਰਮਤਿ ਅਨੁਸਾਰ ਜੀਣ ਦੀ। ਜੇ ਤੂੰ ਸੱਚਮੁੱਚ ਧਰਮੀ ਹੈ, ਤੂੰ ਧਰਮ ਕਮਾਇਆ ਹੈ, ਤੇਰੇ ਬੋਲਾਂ ਦੀ ਪ੍ਰੇਰਨਾ ਨਾਲ ਕਈਆਂ ਦਾ ਜੀ ਪ੍ਰੇਰਨਾ ਨਾਲ ਕਈਆਂ ਦਾ ਜੀਵਨ ਬਦਲ ਸਕਦਾ ਹੈ। ਇਹੀ ਹੈ ਨਾ ਦਰਗਾਹ ਪਵੈ ਥਾਏ। ਅਕਾਲ ਪੁਰਖ ਦੇ ਦਰ ਤੇ ਪ੍ਰਵਾਨ ਹੁੰਦਾ ਹੈ। ਤੂੰ ਆਪਣਾ ਜੀਵਨ ਵੀ ਸਵਾਰ ਲਿਆ, ਕਈਆਂ ਹੋਰਾਂ ਦਾ ਵੀ ਜੀਵਨ ਸਵਾਰੇਂਗਾ ਬੋਲ ਕੇ। ਇਹ ਕਿਹੋ ਜਿਹਾ ਧਰਮ ਹੈ ਚੁੱਪ ਕਰਕੇ ਬਹਿ ਜਾਣਾ? ਇਹਨੂੰ ਪਖੰਡ ਤੋਂ ਸਿਵਾ ਹੋਰ ਕੁਝ ਨਹੀਂ ਕਿਹਾ ਜਾ ਸਕਦਾ, ਇੱਕ ਹੱਠ ਕਰਮ ਤੋਂ ਸਿਵਾ ਹੋਰ ਕੁਝ ਨਹੀਂ ਕਿਹਾ ਜਾ ਸਕਦਾ। ਔਰ ਹੱਠ ਕਰਮ ਤਾਂ ਗੁਰਮਤਿ ਵਿੱਚ ਕੋਈ ਵੀ ਪ੍ਰਵਾਨ ਨਹੀਂ। ਜਿਹੜੇ ਉਹਦੇ ਭਗਤ ਬਣ ਗਏ ਉਹ ਤੇ ਉਹਦੇ ਰੰਗ 'ਚ ਹੀ ਰੰਗੇ ਰਹਿੰਦੇ ਨੇ, ਉਹਦੇ ਹੀ ਆਸਰੇ ਤੇ ਜਿਉਂਦੇ ਨੇ। ਭਗਤਾਂ ਤੇਰੀ ਟੇਕ ਹੈ, ਤੂੰ ਉਹਦਾ ਆਸਰਾ ਛੱਡਤਾ, ਤੂੰ ਤੇ ਆਪਣੀ ਸਿਆਣਪ ਦਾ ਆਸਰਾ ਲੈ ਲਿਆ ਕਿ ਮੈਂ ਚੁੱਪ ਕਰਕੇ ਬੈਠਾਂਗਾ, ਮੌਨ ਧਾਰ ਕੇ ਬੈਠਾਂਗਾ, ਪ੍ਰਭੂ ਪ੍ਰਸੰਨ ਹੋ ਜਾਏਗਾ। ਤੂੰ ਆਪਣਾ ਫੈਸਲਾ ਆਪੇ ਹੀ ਕਰ ਲਿਆ। ਜਿਹੜੇ ਅਕਾਲ ਪੁਰਖ ਦੇ ਭਗਤ ਬਣ ਜਾਂਦੇ ਨੇ, ਉਹਨਾਂ ਦੀ ਤੇ ਪੂਰੀ ਟੇਕ ਅਕਾਲ ਪੁਰਖ ਤੇ ਹੁੰਦੀ ਹੈ, ਉਹਦੇ ਨਾਮ 'ਚ ਹੀ ਰੰਗੇ ਰਹਿੰਦੇ ਨੇ, ਉਹਦੇ ਨਾਮ ਦੇ ਰੰਗ 'ਚ ਹੀ ਰੰਗੇ ਰਹਿੰਦੇ ਨੇ, ਰਤੇ ਸੱਚ ਨਾਏ। ਉਹਨਾਂ ਦੇ ਮੂੰਹ ਤੋਂ ਤਾਂ ਹਰ ਵੇਲੇ ਉਸ ਅਕਾਲ ਪੁਰਖ ਦੀ ਸਿਫਤ ਸਲਾਹ ਨਿਕਲਦੀ ਹੈ।
ਉਹਨਾਂ ਦੇ ਮੂੰਹ ਤੋਂ ਤਾਂ ਹਰ ਸਮੇਂ ਅਕਾਲ ਪੁਰਖ ਦੀਆਂ ਵਡਿਆਈਆਂ ਨਿਕਲਦੀਆਂ ਨੇ, ਉਹਦੇ ਅਟਲ ਨੇਮਾਂ ਦੀ ਵਿਚਾਰ ਨਿਕਲਦੀ ਹੈ, ਜਿਸ ਨਾਲ ਦੂਸਰਿਆਂ ਦਾ ਜੀਵਨ ਸਫਲਾ ਹੋ ਜਾਂਦਾ ਹੈ। ਉਹ ਭਗਤ ਹੁੰਦੇ ਨੇ। ਤੂੰ ਕਾਹਦਾ ਭਗਤ ਹੈ ਜਿਹੜਾ ਚੁੱਪ ਕਰਕੇ ਬਹਿ ਗਿਆ, ਮੌਨ ਧਾਰ ਕੇ ਬਹਿ ਗਿਆ? ਸਤਿਗੁਰੂ ਨੇ ਬੜੇ ਸੋਹਣੇ ਸ਼ਬਦਾਂ ਦੇ ਵਿੱਚ ਸਾਨੂੰ ਸਮਝਾ ਦਿੱਤਾ ਕਿ ਇਹ ਕੋਈ ਧਰਮ ਦਾ ਕੰਮ ਨਹੀਂ, ਇਹ ਪਖੰਡ ਹੈ। ਇਸ ਵਿਸ਼ੇ ਤੇ ਕੁਝ ਹੋਰ ਭਾਗ ਆਪਾਂ ਅੱਗੇ ਵਿਚਾਰਾਂਗੇ। ਅੱਜ ਬਸ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।